Punjab Kesari ने जो ये मुहिम स्टार्ट की है, उसमें बहुत ज़्यादा फ़ायदा है। मतलब ब्लड डोनेट हम सबको करना चाहिए। साल में कम से कम 3 बार हमें ब्लड डोनेट करना चाहिए। इससे हमारी जो बॉडी का ब्लड है वो भी साफ़ होता है और कम से कम इससे 3 से 4 लोगों की लाइफ भी बच सकती है। Thank you.
College 'ਚ ਕੈਂਪ ਲੱਗਿਆ ਸੀਗਾ, ਖੂਨਦਾਨ ਕੈਂਪ। ਮੈਂ ਪਹਿਲੀ ਵਾਰੀ ਦੇ ਰਿਹਾ ਹੈਗਾ ਵਾਂ। ਬਹੁਤ ਚੰਗਾ ਲੱਗ ਰਿਹਾ ਬਲੱਡ ਦੇ ਕੇ। ਮੈਂ ਚਾਹੁੰਦਾ ਕਿ ਹਰੇਕ 3 ਮਹੀਨੇ ਬਾਅਦ ਦਿਆ ਕਰੀਏ ਜੀ। ਸਾਰਿਆਂ ਨੂੰ ਚਾਹੀਦਾ ਵੀ ਦੇਣਾ ਚਾਹੀਦਾ ਬਲੱਡ, ਵੀ ਕਿਸੇ ਦੀ ਜਾਨ ਬਚ ਸਕੇ।
ਜੀ, ਤੇ ਮੈਂ ਪਹਿਲੀ ਵਾਰ ਬਲੱਡ ਦੇ ਡੋਨੇਟ ਕਰਨ ਆਇਆ ਤੇ ਮੈਨੂੰ ਇਹ ਕੰਮ ਕਰਕੇ ਬਹੁਤ ਚੰਗਾ ਲੱਗਾ। ਮੈਂ ਵੀ ਤੁਹਾਨੂੰ ਵੀ ਕਹੂੰਗਾ ਕਿ ਤੁਸੀਂ ਬਲੱਡ ਕਰੋ ਤੇ ਕਿਸੇ ਦੀ ਜ਼ਿੰਦਗੀ ਬਚਾਓ।
ਅੱਜ ਸਾਡੇ ਸਕੂਲ ਵੱਲੋਂ ਸਕੂਲ 'ਚ ਇੱਕ ਬਲੱਡ ਕੈਂਪ ਲਾਇਆ ਗਿਆ। ਅੱਜ ਮੈਂ ਬਲੱਡ ਦੇ ਕੇ ਮੈਂ ਬੜਾ ਚੰਗਾ ਫੀਲ ਕਰ ਰਿਹਾ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਵੀ ਬਲੱਡ ਡੋਨੇਟ ਕਰੋ ਹਰ ਸਾਲ 'ਚ ਦੋ ਤਿੰਨ ਵਾਰ, ਜਿਸ ਨਾਲ ਸਰੀਰ ਤੰਦਰੁਸਤ ਰਹੇ, ਕਿਸੇ ਦੀ ਜ਼ਿੰਦਗੀ ਬਚਾ ਸਕੀਏ।
ਮੇਰਾ ਨਾਮ ਸਬੀਹਾ ਹੈ, ਮੈਂ ਰਾਮਗੜ੍ਹੀਆ ਗਰਲਸ ਕਾਲਜ ਦੀ ਸਟੂਡੈਂਟ ਹਾਂ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਆਪਣਾ ਤੁਸੀਂ ਵੀ ਬਲੱਡ ਡੋਨੇਟ ਕਰੋ। ਮੇਰਾ ਵੀ ਅੱਜ ਪਹਿਲੀ ਵਾਰ ਆ ਜੋ ਮੈਂ ਬਲੱਡ ਡੋਨੇਟ ਕਰਨ ਆਈ ਹਾਂ ਤੇ ਆਪਣੇ ਬਲੱਡ ਡੋਨੇਟ ਕਰਨ ਦੇ ਬਹੁਤ ਫਾਇਦੇ ਹੁੰਦੇ ਨੇਗੇ, ਜਿਵੇਂ ਆਪਾਂ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ, ਠੀਕ ਹੈ, ਤੇ ਆਪਣਾ ਖੁਦ ਦਾ ਵੀ ਖੂਨ ਬਣਦਾ ਰਹਿੰਦਾ ਹੈ, ਅੱਗੇ ਵੱਧਦਾ ਰਹਿੰਦਾ ਹੈ ਤੇ ਆਪਣੀ ਤੰਦਰੁਸਤੀ ਵੱਧਦੀ ਰਹਿੰਦੀ ਹੈ। ਤੇ ਮੇਰੀ ਅਪੀਲ ਸਾਰਿਆਂ ਨੂੰ ਇਹੀ ਹੈ ਕਿ ਜਿਹੜਾ ਕਿ ਆਪਣੇ ਕਾਲਜ ਦੇ ਵਿੱਚ ਅੱਜ ਸਾਡੇ ਬਲੱਡ ਕੈਂਪ ਲਗਾਇਆ ਗਿਆ ਹੈ, ਉਸ ਦੇ ਵਿੱਚ ਤੁਸੀਂ ਵੀ ਆ ਕੇ ਜੁਆਇਨ ਕਰੋ ਤੇ ਆਪਣਾ ਤੁਸੀਂ ਵੀ ਖੂਨ ਅੱਗੇ ਡੋਨੇਟ ਕਰੋ।
ਸਰ, ਮੇਰਾ ਨਾਮ ਲਕਸ਼ੇ ਹੈ ਔਰ ਅਸੀਂ ਦੋਨੋਂ ਬ੍ਰਦਰ ਸਿਸਟਰਸ ਹੈ। ਇਹ ਕਾਲਜ ਦੇ ਵਿੱਚ ਟੀਚਰ ਨੇ ਇਸੇ ਕਾਲਜ ਦੇ ਵਿੱਚ, ਤੇ ਅੱਜ ਅਸੀਂ ਬਲੱਡ ਡੋਨੇਟ ਕੀਤਾ ਇਕੱਠਿਆਂ ਨੇ। ਔਰ ਇਹਨਾਂ ਦਾ ਫਸਟ ਟਾਈਮ ਹੈ, ਮੈਂ ਤਾਂ ਆਲਰੇਡੀ ਬਹੁਤ ਟਾਈਮ ਤੋਂ ਦੇ ਰਿਹਾ, ਬਲੱਡ ਡੋਨੇਟ ਕਰ ਰਿਹਾ। ਬਲੱਡ ਡੋਨੇਟ ਅੱਛਾ ਵਧੀਆ ਕਰਨਾ ਚਾਹੀਦਾ ਆਪਾਂ ਨੂੰ, ਮਤਲਬ ਹੈਲਥ ਵਾਈਜ਼ ਵੀ ਠੀਕ ਰਹਿੰਦਾ ਹੈ ਤੇ ਆਪਾਂ ਜੇ ਸ਼ਾਇਦ ਕਿਸੇ ਦੀ ਹੋਰ ਵੀ ਹੈਲਪ ਕਰ ਸਕਦੇ ਹਾਂ। ਜੇ ਆਪਾਂ ਕਿਸੇ ਨੂੰ ਬਲੱਡ ਡੋਨੇਟ ਕਰ ਰਹੇ ਹਾਂ, ਮੇਬੀ ਸਾਡਾ ਬਲੱਡ ਕਿਸੇ ਦੇ ਕੰਮ ਆ ਜਾਵੇ ਜਿਹਨੂੰ ਨੀਡ ਹੈ ਐਕਚੁਅਲ 'ਚ। ਬਾਕੀ ਬਲੱਡ ਹੋ ਗਿਆ, ਬਲੱਡ ਸੈਲਸ ਹੋ ਗਏ, ਆਪਾਂ ਨੂੰ ਟਾਈਮ ਬਾਏ ਟਾਈਮ ਆਪਾਂ ਜੇ ਡੋਨੇਟ ਕਰ ਰਹੇ ਹਾਂ ਤਾਂ ਆਪਣੀ ਬਾਡੀ ਹੈਲਥ ਠੀਕ ਰਹਿੰਦੀ ਹੈ। ਹਾਂਜੀ।
ਅੱਜ ਪੰਜਾਬ ਕੇਸਰੀ ਸਮੂਹ ਵੱਲੋਂ ਅਤੇ ਮੇਰੇ ਪਿਤਾ ਜੀ ਸਵਰਗੀ ਗਿਆਨੀ ਭਗਤ ਸਿੰਘ ਦੇ 100 ਸਾਲਾ ਜਨਮ ਦਿਹਾੜੇ ਦੇ ਸੰਬੰਧ ਵਿੱਚ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਵੱਲੋਂ, ਜਿਸ ਵਿੱਚ ਬੱਚਿਆਂ ਨੇ ਤੇ ਹੋਰ ਸ਼ਹਿਰੀਆਂ ਨੇ ਅੱਜ ਦੇ ਦਿਨ ਖੂਨਦਾਨ ਕਰਕੇ ਮਨੁੱਖਤਾ ਦੇ ਭਲੇ ਲਈ ਤੇ ਇਸ ਨੇਕ ਕਾਰਜ ਲਈ ਯੋਗਦਾਨ ਪਾਇਆ। ਤੋ ਇਹੋ ਜਿਹੇ ਜਿਹੜੇ ਕੈਂਪ ਨੇ, ਇਹ ਸਾਨੂੰ ਹਮੇਸ਼ਾ ਉਤਸ਼ਾਹਤ ਕਰਦੇ ਆ ਕਿ ਅਸੀਂ ਲੋਕਾਂ ਦੀ ਜਾਨ ਬਚਾਉਣ ਲਈ, ਜਿਵੇਂ ਆਪਣੇ ਦੇਸ਼ ਵਿੱਚ ਬਹੁਤ ਸਾਰੇ ਰੋਡ ਐਕਸੀਡੈਂਟ 'ਚ ਬੰਦੇ ਮਰ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਸਮੇਂ ਸਿਰ ਸਿਹਤ ਸਹੂਲਤਾਂ ਨਹੀਂ ਮਿਲਦੀਆਂ, ਖੂਨ ਨਹੀਂ ਮਿਲਦਾ ਜਾਂ ਆਕਸੀਜਨ ਦੀ ਕਮੀ ਕਰਕੇ ਮਰਦੇ ਨੇ। ਤੋ ਇਹ ਬਹੁਤ ਵੱਡਾ ਉਪਰਾਲਾ ਹੈ, ਜਿੱਥੇ ਲਾਲਾ ਜਗਤ ਨਰਾਇਣ ਜੀ ਨੂੰ ਇਹ ਬੜੀ ਵੱਡੀ ਸ਼ਰਧਾਂਜਲੀ ਹੈ ਕਿ ਜਿਨ੍ਹਾਂ ਨੇ ਆਪਣੇ ਜੀਵਨ ਕਾਲ ਵਿੱਚ ਹਮੇਸ਼ਾ ਸੱਚ ਹੱਕ ਲਈ ਲੜਦੇ ਰਹੇ ਤੇ ਉਪਰੰਤ ਪੰਜਾਬ ਕੇਸਰੀ ਸਮੂਹ ਨੇ ਇਸ ਨੂੰ ਨਿਰੰਤਰ ਜਾਰੀ ਰੱਖਿਆ। ਤੋ ਵਧਾਈ ਦੇ ਪਾਤਰ ਨੇ। ਸੋ ਬਹੁਤ ਬਹੁਤ ਧੰਨਵਾਦ ਸਭ ਦਾ ਕਿ ਜਿਨ੍ਹਾਂ ਨੇ ਇਸ ਕੈਂਪ ਨੂੰ ਕਾਮਯਾਬ ਬਣਾਉਣ ਲਈ ਹਿੱਸਾ ਪਾਇਆ।